ਆਪਦੀ ਸੁੱਧ ਬੁੱਧ ਜਿਹੜੀ ਖੋ ਚੁੱਕੀ ਹੈ, ਜਿਸ ਕਰਕੇ ਸਾਡੇ ਨਰੇਗਾ ਮਜ਼ਦੂਰਾਂ ਦੀਆਂ ਮੰਗਾਂ ਲਗਾਤਾਰ ਜਾਰੀ ਰੱਖਾਂਗੇ ਜਿੰਨਾ ਟਾਈਮ ਤੱਕ ਡੀਸੀ ਮੈਡਮ ਨੂੰ ਇੱਥੋਂ ਚੱਲਦਾ ਅ, ਨਹੀਂ ਕੀਤਾ ਜਾਂਦਾ।
ਗਵਾਰ ਨਹੀਂ ਹੋ ਤੁਸੀਂ, ਬਹੁਤ ਪੜ੍ਹਾਈ ਲਿਖਾਈ ਕਰਕੇ ਆਏ ਹੋ ਔਰ ਆਪਣੀ ਜਿਹੜੀ ਉਹ ਜ਼ਿੰਮੇਵਾਰੀ ਨੂੰ ਸਮਝੋ। ਪਰ ਦੇਖਣ ਨੂੰ ਕੁਝ ਹੋਰ ਹੀ ਮਿਲ ਰਿਹਾ ਹੈ। ਸਾਨੂੰ ਪਤਾ ਹੈ ਨਰੇਗਾ ਦੇ ਵਿੱਚ ਬਹੁਤ ਵੱਡੇ ਘਪਲੇ ਹੁੰਦੇ ਆ, ਸਾਨੂੰ ਇਸ ਗੱਲ ਦਾ ਪਤਾ ਹੈ ਕਿ ਉਹ ਬਹੁਤ ਦੂਰ ਤੱਕ ਪੈਸਾ ਟਕਾ ਜਾਂਦਾ ਹੈ, ਪਰ ਜਿਨ- ਗੁਰਦਿਆਲ ਢਾਬਾ, ਜ਼ਿਲ੍ਹਾ ਇੰਚਾਰਜ ਫਾਜ਼ਿਲਕਾ। ਅੱਜ ਅਸੀਂ ਮੀਟਿੰਗ ਕੀਤੀ ਹੈ ਔਰ ਮੀਟਿੰਗ ਦੇ ਵਿੱਚ ਜਿਹੜਾ ਸਰਬਸੰਮਤੀ ਨਾਲ ਪਾਸ ਕੀਤਾ ਹੈ ਕਿ ਜਿਹੜੇ ਡੀਸੀ ਮੈਡਮ ਨੇ ਉਹ ਲਗਾਤਾਰ ਜਿਹੜਾ ਹੈ ਨਰੇਗਾ ਮਜ਼ਦੂਰਾਂ ਦੇ ਕੰਮ ਤੇ ਡਾਕਾ ਮਾਰ ਰਹੇ ਨੇ। ਨਰੇਗਾ ਮਜ਼ਦੂਰਾਂ ਨੂੰ ਜਿਹੜਾ ਹੈ ਉਹ ਕੰਮ ਜਿਹੜਾ ਪਾਰਦਰਸ਼ੀ ਢੰਗ ਨਾਲ ਕਾਨੂੰਨ ਮੁਤਾਬਕ ਨਹੀਂ ਦੇ ਰਹੇ। ਲਗਾਤਾਰ ਜਿਹੜਾ ਹੈ, ਜਿਹੜਾ ਨਰੇਗਾ ਮਜ਼ਦੂਰਾਂ ਨੂੰ ਪਰੇਸ਼ਾਨ ਕਰਨ ਲਈ ਉਹਨਾਂ ਨੇ ਇਹ ਨੀਤੀ ਅਪਣਾ ਰੱਖੀ ਹੈ। ਉਹ ਇਸ ਤਰ੍ਹਾਂ ਕੰਮ ਕਰ ਰਹੇ ਹੈ ਕਿ ਜਿਵੇਂ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹੋਣ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਡੀਸੀ ਹੋ, ਤੁਸੀਂ ਪੜ੍ਹਾਈ ਲਿਖਾਈ ਕਰਕੇ ਆਈਏਐਸ ਦਾ ਜਿਹੜਾ ਯੂਪੀਐਸਸੀ ਰਾਹੀਂ ਆਏ ਹੋ ਤੇ ਆਈਏਐਸ ਬਣੇ ਹੋ। ਤੁਸੀਂ ਕੋਈ ਅਨਪੜ੍ਹ ਗਵਾਰ ਨਹੀਂ ਹੋ, ਤੁਸੀਂ ਬਹੁਤ ਪੜ੍ਹਾਈ ਲਿਖਾਈ ਕਰਕੇ ਆਏ ਹੋ ਔਰ ਆਪਣੀ ਜਿਹੜੀ ਉਹ ਜ਼ਿੰਮੇਵਾਰੀ ਨੂੰ ਸਮਝੋ। ਪਰ ਦੇਖਣ ਨੂੰ ਕੁਝ ਹੋਰ ਹੀ ਮਿਲ ਰਿਹਾ ਹੈ। ਸਾਨੂੰ ਪਤਾ ਹੈ ਨਰੇਗਾ ਦੇ ਵਿੱਚ ਬਹੁਤ ਵੱਡੇ ਘਪਲੇ ਹੁੰਦੇ ਆ, ਸਾਨੂੰ ਇਸ ਗੱਲ ਦਾ ਪਤਾ ਹੈ ਕਿ ਉਹ ਬਹੁਤ ਦੂਰ ਤੱਕ ਪੈਸਾ ਟਕਾ ਜਾਂਦਾ ਹੈ, ਪਰ ਜਿਨ੍ਹਾਂ ਨੂੰ ਚੌਂਤੀ ਹਜ਼ਾਰ ਰੁਪਇਆ ਸਾਲ ਦਾ ਸਿਰਫ ਮਿਲਣਾ ਹੈ, ਉਹ ਵੀ ਸੌ ਦਿਨ ਦਾ ਕੰਮ, ਚਾਰ ਚਾਰ ਬੰਦੇ ਕੰਮ ਕਰਨ ਵਾਲੇ ਆ, ਵੀਹ ਵੀਹ ਦਿਨ ਦਾ ਸਾਰਾ ਕੰਮ ਹੁੰਦਾ ਇੱਕ ਪਰਸਨ ਦਾ, ਤੇ ਤੁਸੀਂ ਉਹਦੇ ਵਿੱਚ ਵੀ ਡਾਕਾ ਮਾਰਨ ਲੱਗੇ ਹੋਏ ਹੋ। ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਆ, ਜੇ ਤਾਂ ਤੁਸੀਂ ਕਰਨਾ ਹੈ ਸਰਕਾਰ ਮੁਤਾਬਕ ਕੰਮ, ਨੁਮਾਇੰਦਿਆਂ ਮੁਤਾਬਕ ਕੰਮ, ਤਾਂ ਫਿਰ ਤਾਂ ਬਈ ਇੱਥੇ ਅਨਪੜ੍ਹ ਦੀ ਵੀ ਕੰਮ ਚੱਲ ਜਾਊਗਾ। ਜੇ ਮੰਨ ਲਓ ਇੱਕ ਐਮਐਲਏ ਦੇ ਕਹਿਣ ਤੇ ਜਾਂ ਨਜਾਇਜ਼ ਕੰਮ ਕਰਨੇ ਆ, ਕਾਨੂੰਨ ਮੁਤਾਬਕ ਕੰਮ ਨਹੀਂ ਕਰਨੇ, ਤਾਂ ਫਿਰ ਉੱਥੇ ਇਸ ਕੁਰਸੀ ਤੇ ਕਿਸੇ ਨੂੰ ਵੀ ਬਿਠਾ ਕੇ ਕੰਮ ਕੀਤਾ ਜਾ ਸਕਦਾ ਹੈ। ਜ਼ਰੂਰੀ ਨਹੀਂ ਹੈ ਕਿ ਯੂਪੀਐਸਸੀ ਰਾਹੀਂ ਤੁਸੀਂ ਆਓ, ਆਈਏਐਸ ਬਣ ਕੇ ਆਓ ਤਾਂ ਹੀ ਇੱਥੇ ਕੰਮ ਹੋ ਸਕਦਾ ਹੈ। ਨਹੀਂ, ਪਰ ਤੁਹਾਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਇਹ ਬਣਦੀ ਹੈ ਕਿ ਪੂਰੇ ਜ਼ਿਲ੍ਹੇ ਨੂੰ ਦੇਖਣਾ ਹੈ। ਜਿੱਥੇ ਜਿੱਥੇ ਨਰੇਗਾ ਦੀ ਪਰੇਸ਼ਾਨੀ ਆ ਰਹੀ ਹੈ, ਜਿੱਥੇ ਜਿੱਥੇ ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਰਿਹਾ, ਕੰਮ ਜਿਹੜਾ ਕਾਨੂੰਨ ਮੁਤਾਬਕ ਦੇਣਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਪਰ ਤੁਸੀਂ ਕੰਮ ਕਰ ਰਹੇ ਹੋ ਇੱਕ ਇੱਥੋਂ ਦੇ ਐਮਐਲਏ ਦੇ ਕਹਿਣ ਤੇ ਜਾਂ ਉਹ ਸਰਕਾਰ ਦੇ ਨੁਮਾਇੰਦਿਆਂ ਦੇ ਕਹਿਣ ਤੇ, ਤੇ ਆਮ ਲੋਕਾਂ ਨੂੰ ਤੁਸੀਂ ਕੰਮ ਨਾ ਦੇਵੋ, ਇਹ ਬਹੁਤ ਮਾੜੀ ਗੱਲ ਹੈ। ਆਈਏਐਸ ਬਣੇ ਹੋ, ਆਈਏਐਸ ਦੀ ਤਰ੍ਹਾਂ ਕੰਮ ਕਰੋ, ਨਹੀਂ ਤਾਂ ਸਾਡਾ ਤਾਂ ਵਿਸ਼ਵਾਸ ਹੀ ਉੱਠ ਜਾਏਗਾ ਕਿ ਇਸ ਤਰ੍ਹਾਂ ਕੰਮ ਹੁੰਦੇ ਆ।
ਸਾਡੀ ਫਿਰ ਬੇਨਤੀ ਹੈ, ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਅਹੁਦੇ ਦੀ ਜਿਹੜੀ ਹੈ ਹਿਸਾਬ ਕਿਤਾਬ ਰੱਖੋ। ਤੁਸੀਂ ਗੱਲ ਨਹੀਂ ਸੁਣਦੇ ਪੱਤਰਕਾਰਾਂ ਦੀ, ਤੁਸੀਂ ਗੱਲ ਨਹੀਂ ਸੁਣਦੇ ਕਿਸੇ ਪਾਰਟੀਆਂ ਦੀ, ਤੁਸੀਂ ਗੱਲ ਨਹੀਂ ਸੁਣਦੇ ਜਥੇਬੰਦੀਆਂ ਦੀ। ਤੁਸੀਂ ਸਾਰੇ ਪ੍ਰੈਸ ਵਾਲਿਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਤੁਹਾਡੇ ਵਾਸਤੇ ਠੀਕ ਨਹੀਂ ਹੈ। ਇਹ ਮੰਨਦੇ ਹਾਂ ਅਸੀਂ ਕਿ ਤੁਹਾਡੀ ਪੋਸਟਿੰਗ ਨਵੀਂ ਹੈ, ਪਰ ਨਵੀਂ ਪੋਸਟਿੰਗ ਦਾ ਮਤਲਬ ਇਹ ਨਹੀਂ ਕਿ ਤੁਸੀਂ ਜਿਹੜਾ ਜਿਵੇਂ ਸਰਕਾਰ ਕਹੇ, ਜਿਵੇਂ ਇੱਥੋਂ ਦੇ ਨੁਮਾਇੰਦੇ ਕਹਿਣ, ਤੁਸੀਂ ਉਹ ਕੰਮ ਕਰੋ, ਕਾਨੂੰਨ ਨੂੰ ਛਿੱਕੇ ਟੰਗ ਦਿਓ। ਇਸ ਤਰ੍ਹਾਂ ਨਹੀਂ ਚੱਲਣਾ। ਇਸ ਕਰਕੇ ਅੱਜ ਤੈਅ ਕੀਤਾ ਗਿਆ ਕਿ ਉਦੋਂ ਤੱਕ ਪੁਤਲੇ ਫੂਕਾਂਗੇ ਜਦੋਂ ਤੱਕ ਡੀਸੀ ਮੈਡਮ ਦਾ ਜਿਹੜਾ ਇੱਥੋਂ ਤਬਾਦਲਾ ਨਹੀਂ ਹੋ ਜਾਂਦਾ, ਜਦੋਂ ਤੱਕ ਇੱਥੋਂ ਟ੍ਰਾਂਸਫਰ ਨਹੀਂ ਕਰ ਦਿੱਤੇ ਜਾਂਦੇ।
ਭਾਰਤ ਨੌਜਵਾਨ ਸਭਾ ਜ਼ਿਲ੍ਹਾ ਪ੍ਰਧਾਨ। ਅੱਜ ਅਸੀਂ ਦੁਬਾਰਾ ਫਿਰ ਅ, ਮੀਟਿੰਗ ਕਰੀ ਹੈ ਨਰੇਗਾ ਮਜ਼ਦੂਰ ਯੂਨੀਅਨ ਵੱਲੋਂ, ਜਿਹੜੀਆਂ ਸਾਡੀਆਂ ਮੰਗਾਂ ਨੂੰ ਲੈ ਕੇ ਅਸੀਂ ਡੀਸੀ ਮੈਡਮ ਦਾ ਲਗਾਤਾਰ ਪੁਤਲਾ ਸੱਤ ਵਾਰ ਫੂਕ ਚੁੱਕੇ ਹਾਂ ਔਰ ਅੱਠਵੀਂ ਵਾਰ ਜਿਹੜਾ ਹੈ ਉਹ ਅ, ਸੋਮਵਾਰ ਤੋਂ ਬਾਅਦ ਜਿਹੜਾ ਹੈ ਦੁਬਾਰੀ ਫਿਰ ਅਸੀਂ ਪੁਤਲਾ ਫੂਕਣ ਜਾ ਰਹੇ ਹਾਂ, ਕਿਉਂਕਿ ਜਿਹੜਾ ਜ਼ਿਲ੍ਹੇ ਦਾ ਪ੍ਰਸ਼ਾਸਨ ਹੈ, ਡੀਸੀ ਮੈਡਮ ਹੈ, ਉਹ ਆਪ ਦੀ ਸੁੱਧ ਬੁੱਧ ਜਿਹੜੀ ਖੋ ਚੁੱਕੀ ਹੈ, ਜਿਸ ਕਰਕੇ ਸਾਡੇ ਨਰੇਗਾ ਮਜ਼ਦੂਰਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ, ਕਿਉਂਕਿ ਉਹਦਾ ਉਹਨਾਂ ਵੱਲੋਂ ਪਹਿਲੇ ਜਿਹੜੀਆਂ ਮੰਗੀਆਂ ਅਹ, ਮੰਨੀਆਂ ਗਈਆਂ ਸੀ ਮੰਗਾਂ, ਉਹਨਾਂ ਤੇ ਕੋਈ ਵੀ ਅਗਲੀ ਕਾਰਵਾਈ ਨਹੀਂ ਸ਼ੁਰੂ ਕੀਤੀ ਗਈ, ਜਿਸ ਦੇ ਸਬੰਧ ਵਿੱਚ ਅਸੀਂ ਅ, ਲਗਭਗ ਸੋਮਵਾਰ ਤੋਂ ਬਾਅਦ ਜਿਹੜੀ ਅੱਜ ਦੀ ਮੀਟਿੰਗ ਵਿੱਚ ਫੈਸਲਾ ਕੀਤਾ ਹੈ ਕਿ ਉਹ ਪੁਤਲਾ ਜਿਹੜਾ ਫੂਕ ਪ੍ਰਦਰਸ਼ਨ ਲਗਾਤਾਰ ਜਾਰੀ ਰੱਖਾਂਗੇ ਜਿੰਨਾ ਟਾਈਮ ਤੱਕ ਡੀਸੀ ਮੈਡਮ ਨੂੰ ਇੱਥੋਂ ਚੱਲਦਾ ਅ, ਨਹੀਂ ਕੀਤਾ ਜਾਂਦਾ ਔਰ ਸਾਡਾ ਪਾਰਦਰਸ਼ੀ ਢੰਗ ਨਾਲ ਜਿਹੜਾ ਨਰੇਗਾ ਅ, ਅਮਲੇ ਦੁਆਰਾ ਮੇਟ ਤੇ ਜਿਹੜਾ ਪਾਰਦਰਸ਼ੀ ਢੰਗ ਨਾਲ ਨਰੇਗਾ ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਜਾਂਦਾ।